ਸਤਿ ਸ਼੍ਰੀ ਅਕਾਲ ਦਾ T V N R I ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਇਸ ਵਕਤ ਝੋਨੇ ਦੀ ਵਾਢੀ ਦਾ ਸੀਜ਼ਨ ਪੂਰੇ ਪੰਜਾਬ ਦੇ ਵਿੱਚ ਸਿਖਰਾਂ ਤੇ ਚੱਲ ਰਿਹਾ ਤੇ ਇਸੇ ਦੇ ਨਾਲ ਇੱਕ ਅਗਲਾ ਕਦਮ ਇਹ ਵੀ ਹੁੰਦਾ ਕਿ ਜਦੋਂ ਝੋਨੇ ਦੀ ਵਾਢੀ ਕਰ ਲਈ ਤੇ ਫਿਰ ਉਸ ਝੋਨੇ ਦੇ ਖੇਤ ਦੇ ਵਿੱਚੋਂ ਰਹਿੰਦ ਖੂੰਹਦ ਯਾਨੀ ਕਿ ਪਰਾਲੀ ਦਾ ਨਿਪਟਾਰਾ ਕਿਸ ਤਰੀਕੇ ਕਰਨਾ। ਸਰਕਾਰ ਸਖਤ ਫਰਮਾਨ ਆਏ ਸਾਲ ਸੁਣਾ ਦਿੰਦੀ ਆ ਕਿ ਕਿਸਾਨ ਇਸ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਾਉਣ, ਪਰ ਕਿਸਾਨ ਕਹਿੰਦੇ ਨੇ ਕਿ ਸਾਡੇ ਕੋਲ ਹੱਲ ਨਹੀਂ ਤੇ ਇਸ ਕਰਕੇ ਅਸੀਂ ਅੱਗ ਲਗਾਉਂਦੇ ਹਾਂ, ਯਾਨੀ ਕਿ ਆਪਸ ਦੇ ਵਿੱਚ ਦੋਨੋਂ ਪਾਸੇ ਖਿੱਚੋਤਾਣ ਚੱਲਦੀ ਆ। ਪਰ ਇਸ ਸਭ ਦੇ ਵਿਚਾਲੇ ਇੱਕ ਬਹੁਤ ਜਿਹੜਾ ਸਖਤ ਫਰਮਾਨ ਫੈਸਲਾ ਗਿੱਦੜਬਾਹਾ ਦੇ ਐਸਡੀਐਮ ਦੇ ਵੱਲੋਂ ਸੁਣਾ ਦਿੱਤਾ ਗਿਆ, ਜਿਸ ਦੇ ਵਿੱਚ ਸਖਤ ਫੈਸਲਾ ਸੁਣਾਇਆ ਗਿਆ ਕਿ ਜੇਕਰ ਕਿਸਾਨ ਸਰਕਾਰ ਦੇ ਨਿਯਮਾਂ ਦੀ ਉਲੰਘਣਾ ਕਰਨਗੇ ਤਾਂ ਉਹਨਾਂ ਨੇ ਪਰਾਲੀ ਨੂੰ ਅੱਗ ਲਗਾਈ ਤਾਂ ਉਹਨਾਂ ਦੇ ਪਰਿਵਾਰ ਦੇ ਵਿੱਚ ਜੇਕਰ ਕੋਈ ਵੀ ਵਿਅਕਤੀ ਸਰਕਾਰੀ ਪੈਨਸ਼ਨ ਲੈਂਦਾ ਤੇ ਉਸ ਦੀ ਪੈਨਸ਼ਨ ਬੰਦ ਕਰ ਦਿੱਤੀ ਜਾਵੇਗੀ ਤੇ ਨਾਲ ਕਦੇ ਵੀ ਉਹ ਪੈਨਸ਼ਨ ਬਹਾਲ ਨਹੀਂ ਕੀਤੀ ਜਾਵੇਗੀ, ਤੇ ਜਿਹੜਾ ਵਿਅਕਤੀ ਮੌਕੇ ਤੇ ਪਰਾਲੀ ਨੂੰ ਅੱਗ ਲਗਾਏਗਾ ਤੇ ਉਸ ਦੇ ਉੱਪਰ ਜਿਹੜੀ ਐਫ ਆਈ ਆਰ ਆ ਉਹ ਵੀ ਦਰਜ ਕੀਤੀ ਜਾਵੇਗੀ, ਜਿੱਥੇ ਪੈਨਸ਼ਨ ਬੰਦ ਕੀਤੀ ਜਾਵੇਗੀ ਤੇ ਕਿਸੇ ਹੋਰ ਸਰਕਾਰੀ ਸਕੀਮ ਦਾ ਜਿਹੜਾ ਲਾਭ ਆ ਉਹ ਸੰਬੰਧਿਤ ਵਿਅਕਤੀ ਜਾਂ ਫਿਰ ਸੰਬੰਧਿਤ ਪਰਿਵਾਰ ਨੂੰ ਨਹੀਂ ਮਿਲੇਗਾ। ਜਾਣੀ ਕਿ ਕਿਸਾਨਾਂ ਦੇ ਲਈ ਇੱਕ ਵਾਰ ਫਿਰ ਤੋਂ ਮੁਸ਼ਕਲ ਵਧਦੀ ਜਾ ਰਹੀ ਆ। ਸਰਕਾਰ ਦੇ ਵੱਲੋਂ ਸਖਤ ਫੈਸਲਾ ਸੁਣਾਇਆ ਗਿਆ, ਸਖਤ ਫਰਮਾਨ ਸੁਣਾਇਆ ਗਿਆ। ਇਹ ਫੈਸਲਾ ਗਿੱਦੜਬਾਹਾ ਹਲਕੇ ਦੇ ਲੋਕਾਂ ਦੇ ਲਈ ਸੁਣਾਇਆ ਗਿਆ। ਗਿੱਦੜਬਾਹਾ ਦੇ ਐਸਡੀਐਮ ਦੇ ਵੱਲੋਂ ਇਹ ਇੱਕ ਚਿੱਠੀ ਕੱਢੀ ਗਈ ਜਿਸ ਦੇ ਵਿੱਚ ਆਂਗਣਵਾੜੀ ਵਰਕਰ ਅਤੇ ਸੁਪਰਵਾਈਜ਼ਰਾਂ ਦੀ ਖਾਸ ਤੌਰ ਤੇ ਡਿਊਟੀ ਲਗਾਈ ਗਈ ਆ, ਜਿਸ ਦੇ ਵਿੱਚ ਇਹ ਗੱਲ ਆਖੀ ਗਈ ਆ ਚਿੱਠੀ ਦੇ ਵਿੱਚ ਕਿ ਗਿੱਦੜਬਾਹਾ ਦੇ ਵਿੱਚ ਜਿੰਨੇ ਵੀ ਜਿਹੜੇ ਇਲਾਕੇ ਆਉਂਦੇ ਨੇ ਉਹਨਾਂ ਦੇ ਵਿੱਚ ਅਧੀਨ ਆਂਗਣਵਾੜੀ ਵਰਕਰ ਅਤੇ ਸੁਪਰਵਾਈਜ਼ਰਾਂ ਦੀ ਡਿਊਟੀ ਲਗਾਈ ਜਾਵੇ ਕਿ ਹਰੇਕ ਪਿੰਡ ਦੇ ਵਿੱਚ ਲੋਕਾਂ ਨੂੰ ਘਰ ਘਰ ਜਾ ਕੇ ਇਹ ਗੱਲ ਦੱਸਣਾ ਕਿ ਜੇਕਰ ਉਹਨਾਂ ਨੇ ਸਰਕਾਰ ਦੀਆਂ ਹਦਾਇਤਾਂ ਦੀ ਉਲੰਘਣਾ ਕੀਤੀ, ਸਰਕਾਰ ਦੇ ਨਿਯਮਾਂ ਦੀ ਉਲੰਘਣਾ ਕੀਤੀ, ਝੋਨੇ ਦੀ ਪਰਾਲੀ ਨੂੰ ਅੱਗ ਲਗਾਈ ਤਾਂ ਸੰਬੰਧਿਤ ਵਿਅਕਤੀ ਜਾਂ ਫਿਰ ਉਸ ਦੇ ਪਰਿਵਾਰ ਦਾ ਜੇਕਰ ਕੋਈ ਵੀ ਮੈਂਬਰ ਹੈ ਸਰਕਾਰ ਵੱਲੋਂ ਜਿਹੜਾ ਪੈਨਸ਼ਨ ਲੈਂਦਾ, ਬੁਢਾਪਾ ਪੈਨਸ਼ਨ, ਕਿਸੇ ਵੀ ਤਰੀਕੇ ਦੀ ਪੈਨਸ਼ਨ ਲੈਂਦਾ, ਤੁਰੰਤ ਪ੍ਰਭਾਵ ਦੇ ਨਾਲ ਉਹ ਪੈਨਸ਼ਨ ਬੰਦ ਕੀਤੀ ਜਾਵੇਗੀ ਤੇ ਇਸ ਤੋਂ ਵੀ ਅਗਲੀ ਗੱਲ ਹੈ ਇਹ ਪੈਨਸ਼ਨ ਦੁਬਾਰਾ ਬਹਾਲ ਨਹੀਂ ਕੀਤੀ ਜਾਵੇਗੀ। ਤੇ ਇਸ ਤੋਂ ਵੀ ਅਗਲੀ ਗੱਲ ਹੈ ਸਰਕਾਰ ਤੋਂ ਮਿਲਦੀਆਂ ਹੋਰ ਜਿਹੜੇ ਲਾਭ ਨੇ, ਸਕੀਮਾਂ ਨੇ, ਉਹ ਵੀ ਬੰਦ ਕਰ ਦਿੱਤੀਆਂ ਜਾਣਗੀਆਂ। ਸੰਬੰਧਿਤ ਵਿਅਕਤੀ ਦੇ ਉੱਪਰ ਐਫ ਆਈ ਆਰ ਵੀ ਦਰਜ ਕੀਤੀ ਜਾਵੇਗੀ ਤੇ ਨਾਲ ਆਂਗਣਵਾੜੀ ਵਰਕਰ ਨੇ ਜਿਹੜੇ ਸਰਕਾਰ ਨੂੰ ਇਸ ਦੀ ਜਿਹੜੀ ਸਾਰੀ ਰਿਪੋਰਟ ਦੇਣ ਦੇ ਲਈ ਜ਼ਿੰਮੇਵਾਰ ਹੋਣਗੇ। ਬਹੁਤ ਅਹਿਮ ਫੈਸਲਾ, ਜਿੱਥੇ ਦੀਵਾਲੀ ਤੇ ਕਿਸਾਨਾਂ ਨੂੰ, ਬਹੁਤ ਸਾਰੇ ਲੋਕਾਂ ਨੂੰ ਉਮੀਦ ਹੁੰਦੀ ਆ ਕਿ ਸਾਨੂੰ ਕੋਈ ਸਰਕਾਰ ਤੋਹਫਾ ਦੇਵੇਗੀ, ਕੋਈ ਖੁਸ਼ੀ ਭਰਿਆ ਫਰਮਾਨ ਸੁਣਾਵੇਗੀ, ਪਰ ਇੱਕ ਵਾਰ ਫਿਰ ਕਿਸਾਨਾਂ ਦੇ ਲਈ ਸਖਤ ਫੈਸਲਾ ਗਿੱਦੜਬਾਹੇ ਦੇ ਐਸਡੀਐਮ ਦੇ ਵੱਲੋਂ ਸੁਣਾਇਆ ਗਿਆ, ਜਿਸ ਦੇ ਵਿੱਚ ਖਾਸ ਤੌਰ ਤੇ ਆਂਗਣਵਾੜੀ ਸੇ ਵਰਕਰ ਤੇ ਸੁਪਰਵਾਈਜ਼ਰਾਂ ਦੀ ਡਿਊਟੀ ਲਗਾਈ ਆ ਕਿ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਇੱਕ ਤਾਂ ਗੱਲ ਪਹਿਲਾਂ ਹੀ ਦੱਸ ਦੇਣ ਕਿ ਜੇਕਰ ਤੁਸੀਂ ਸਰਕਾਰੀ ਨਿਯਮਾਂ ਦੀ, ਸਰਕਾਰੀ ਹਦਾਇਤਾਂ ਦੀ ਉਲੰਘਣਾ ਕੀਤੀ ਤਾਂ ਤੁਹਾਡੇ ਉੱਪਰ ਕਾਰਵਾਈ ਹੋਵੇਗੀ। ਕਰਵਾ ਪਰਿਵਾਰ ਦਾ ਕੋਈ ਵੀ ਮੈਂਬਰ ਆ ਜਿਹੜਾ ਪੈਨਸ਼ਨ ਲੈਂਦਾ ਉਸਦੀ ਪੈਨਸ਼ਨ ਤੁਰੰਤ ਪ੍ਰਭਾਵ ਦੇ ਨਾਲ ਬੰਦ ਕੀਤੀ ਜਾਵੇਗੀ, ਨਾਲ ਉਸ ਵਿਅਕਤੀ ਦੇ ਉੱਪਰ ਜਿਹੜਾ ਮੌਕੇ ਤੇ ਫੜਿਆ ਜਾਂਦਾ ਐਫ ਆਈ ਆਰ ਦਰਜ ਹੋਵੇਗੀ ਤੇ ਪੈਨਸ਼ਨ ਆ ਜਿਹੜੀ ਮੁੜ ਤੋਂ ਬਹਾਲ ਨਹੀਂ ਹੋਵੇਗੀ ਤੇ ਉਸ ਪਰਿਵਾਰ ਨੂੰ ਕੋਈ ਵੀ ਸਰਕਾਰੀ ਜਿਹੜੀ ਸਕੀਮ ਆ ਉਸ ਦਾ ਲਾਭ ਨਹੀਂ ਮਿਲੇਗਾ।